ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਦੇ ਵਿੱਚ ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ BJP ਨੇ ਆਪਣੇ ਵੱਲੋਂ ਉਮੀਦਵਾਰ ਐਲਾਨਣ ਲਈ ਕਰ ਦਿੱਤਾ ਐਲਾਨ। BJP ਵੱਲੋਂ ਕਿਸ ਚਿਹਰੇ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਹੈ, ਜੋ ਅੱਜ BJP high command ਨੇ ਜੋ Punjab ਦੇ ਸਾਬਕਾ ਮੰਤਰੀ ਤੇ Punjab BJP ਦੇ ਸਾਬਕਾ ਪ੍ਰਧਾਨ ਅਵਿਨਾਸ਼ ਰਾਏ ਖੰਨਾ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਲੁਧਿਆਣਾ ਪੱਛਮੀ ਤੋਂ ਉਹ ਉਮੀਦਵਾਰ ਦਾ ਸਰਵੇਖਣ ਕਰਨ, ਜਿਹੜਾ ਉਮੀਦਵਾਰ ਜੇਤੂ ਹੋਵੇ ਉਸ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਵੇ। ਇਸ ਦੇ ਨਾਲ ਹੀ ਵਿਜੇ ਸਾਂਪਲਾ ਨੂੰ ਵੀ ਜੋ ਸਹਿ ਇੰਚਾਰਜ ਨਿਯੁਕਤ ਕੀਤਾ ਗਿਆ। ਦੋਨੋਂ ਲੀਡਰ ਹੁਣ ਲੁਧਿਆਣਾ ਦੇ ਵਿੱਚ ਲੁਧਿਆਣਾ ਜਿਮਨੀ ਚੋਣ ਨੂੰ ਜਿੱਤਣ ਵਾਸਤੇ ਜਿਹੜਾ ਕਿ ਤਿਆਰੀਆਂ ਸ਼ੁਰੂ ਕਰ ਚੁੱਕੇ ਨੇ। ਜਿਵੇਂ ਹੀ ਲੁਧਿਆਣਾ ਦੀ ਜਿਮਨੀ ਚੋਣ ਨੂੰ ਚੋਣ ਕਮਿਸ਼ਨ ਦੇ ਵੱਲੋਂ ਖਾਲੀ ਐਲਾਨ ਦਿੱਤਾ ਗਿਆ, ਬਹੁਤ ਜਲਦੀ ਇਸ ਦੇ ਉੱਪਰ ਚੋਣ ਹੋਵੇਗੀ। ਜੋ aam aadmi party ਨੇ ਤਾਂ ਪਹਿਲਾਂ ਹੀ ਆਪਣਾ ਉਮੀਦਵਾਰ ਇੱਥੋਂ ਉਤਾਰ ਦਿੱਤਾ ਹੈ ਸੰਜੀਵ ਅਰੋੜਾ ਨੂੰ। ਕਾਂਗਰਸ ਪਾਰਟੀ ਵੱਲੋਂ ਵੀ ਭਾਰਤ ਭੂਸ਼ਣ ਆਸ਼ੂ ਹੀ ਇੱਥੋਂ ਉਮੀਦਵਾਰ ਹੋ ਸਕਦੇ ਨੇ, ਜੋ ਕਿ 90% ਭਾਰਤ ਭੂਸ਼ਣ ਆਸ਼ੂ ਜੋ ਕੱਲ੍ਹ ਰਾਹੁਲ ਗਾਂਧੀ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਔਰ ਉਹਨਾਂ ਨੂੰ ਰਾਹੁਲ ਗਾਂਧੀ ਨੇ ਚੋਣ ਲੜਨ ਲਈ ਤਿਆਰ ਰਹਿਣ ਨੂੰ ਕਿਹਾ ਹੈ ਔਰ ਉਹਨਾਂ ਦੇ ਵੱਲੋਂ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਵੀ ਲੁਧਿਆਣਾ ਦੇ ਵਿੱਚ ਜਿਹੜੇ ਉਹ ਲਗਾਤਾਰ ਵਿਚਰ ਰਹੇ ਨੇ ਔਰ ਕੱਲ੍ਹ ਅਮਰਜੀਤ ਸਿੰਘ ਟਿੱਕਾ ਨੇ ਵੀ ਆਪਣਾ ਦਾਅਵਾ ਪੇਸ਼ ਕੀਤਾ ਸੀ, ਜਿਹੜੇ BJP ਦੇ ਸੀਨੀਅਰ ਲੀਡਰ ਨੇ। ਪਰ ਅੱਜ ਜੋ ਇੰਚਾਰਜ ਤੇ ਸਹਿ ਇੰਚਾਰਜ ਲਾਏ ਨੇ BJP ਨੇ, ਉਹਨਾਂ ਦੇ ਵੱਲੋਂ ਸਰਵੇਖਣ ਕਰਕੇ ਜੇਤੂ ਉਮੀਦਵਾਰ ਨੂੰ ਹੀ ਚੋਣ ਮੈਦਾਨ 'ਚ ਉਤਾਰਿਆ ਜਾਵੇਗਾ, ਜੋ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਉਮੀਦਵਾਰ ਦਾ ਐਲਾਨ ਕਰੇਗੀ BJP। ਸੋ BJP ਨੇ ਜੋ ਕਿ ਇਹ ਸੀਟ ਨੂੰ ਜਿੱਤਣ ਲਈ ਪੂਰਾ ਰਣਨੀਤੀ ਤਿਆਰ ਕੀਤੀ ਹੈ। ਜਿਸ ਤਰ੍ਹਾਂ ਸਿੱਖ ਵੋਟਰ ਬਹੁਤ ਜ਼ਿਆਦਾ ਹੈ ਲੁਧਿਆਣਾ ਪੱਛਮੀ ਦੇ ਵਿੱਚ, ਸਿੱਖ ਵੋਟਰ ਪ੍ਰਭਾਵਿਤ ਕਰੇਗਾ ਇਸ ਸੀਟ ਨੂੰ, ਤਾਂ ਸਿੱਖ ਚਿਹਰਾ ਹੀ BJP ਵੱਲੋਂ ਇੱਥੇ ਉਮੀਦਵਾਰ ਬਣਾਉਣ ਦੀਆਂ ਸੰਭਾਵਨਾ ਨੇ। ਜੋ ਕਿ aam aadmi party ਨੇ ਹਿੰਦੂ ਚਿਹਰੇ ਨੂੰ ਟਿਕਟ ਦਿੱਤੀ ਹੈ, ਕਾਂਗਰਸ ਵੀ ਹਿੰਦੂ ਚਿਹਰੇ 'ਤੇ ਜੋ ਆਪਣਾ ਪੱਤਾ ਖੇਡ ਰਹੀ ਹੈ, ਪਰ BJP ਇੱਥੇ ਸਿੱਖ ਚਿਹਰਾ ਉਤਾਰੇਗੀ, ਜੋ ਕਿ ਪਹਿਲਾਂ ਹੀ ਚਰਚਾਵਾਂ ਸੀ। ਜੋ ਪਹਿਲਾਂ ਇੱਥੇ 2022 ਵਿੱਚ ਚੋਣ ਲੜ ਚੁੱਕੇ, ਹੁਣ ਜਿਹੜੇ ਹਲਕਾ ਇੰਚਾਰਜ ਨੇ ਉਹ ਵੀ ਸਿੱਖ ਚਿਹਰਾ ਨੇ ਔਰ ਉਹਨਾਂ ਨੂੰ ਲਗਭਗ 30,000 ਦੇ ਕਰੀਬ ਜਿਹੜੀ ਉਹ ਵੋਟ ਲੈ ਵੀ ਚੁੱਕੇ ਨੇ ਔਰ ਉਹਨਾਂ ਨੇ ਵੀ ਆਪਣੀ ਦਾਅਵੇਦਾਰੀ ਜਤਾਈ ਹੋਈ ਹੈ। ਦੂਸਰੇ ਪਾਸੇ ਕੋਈ ਨਵਾਂ ਉਮੀਦਵਾਰ ਵੀ ਇੱਥੋਂ ਚੋਣ ਮੈਦਾਨ 'ਚ ਆ ਸਕਦਾ ਹੈ। ਜਿਸ ਤੋਂ ਪਹਿਲਾਂ ਕਿ ਇਹ ਵੀ ਚਰਚਾ ਸੀ ਕਿ ਅਕਾਲੀ ਦਲ ਤੇ BJP ਦਾ ਗੱਠਜੋੜ ਦੀਆਂ ਸੰਭਾਵਨਾ ਵੀ ਚੱਲ ਰਹੀਆਂ ਨੇ, ਕਿਉਂਕਿ ਅਕਾਲੀ ਦਲ ਵੱਲੋਂ ਇੱਥੇ ਪਹਿਲਾਂ ਉਮੀਦਵਾਰ ਉਤਾਰਨ ਦੀ ਗੱਲ ਕਹੀ ਗਈ ਸੀ, ਪਰ ਹੁਣ ਅਕਾਲੀ ਦਲ ਇੱਕੋ ਦਮ ਚੁੱਪ ਹੋ ਗਿਆ। ਲੁਧਿਆਣਾ ਪੱਛਮੀ ਵਿੱਚ ਕੋਈ ਵੀ ਸਰਗਰਮੀ ਨਜ਼ਰ ਨਹੀਂ ਆ ਰਹੀ। ਜੋ ਮਹੇਸ਼ਇੰਦਰ ਸਿੰਘ ਗਰੇਵਾਲ ਜਾਂ ਹਰੀਸ਼ ਰਾਏ ਢਾਂਡਾ, ਪਹਿਲਾਂ ਉਹਨਾਂ ਨੇ ਆਪਣੀ ਜਿਹੜੀ ਦਾਅਵੇਦਾਰੀ ਜਤਾਈ ਸੀ, ਪਰ ਹੁਣ ਉਹ ਇੱਕੋ ਦਮ ਪਿਛਾਂਹ ਹੋ ਗਏ ਨੇ। ਜਦੋਂ ਤੱਕ ਅਕਾਲੀ ਦਲ ਦੇ ਵਿੱਚ ਜਿਹੜਾ ਬਵਾਲ ਮਚਿਆ ਹੋਇਆ, ਉਦੋਂ ਤੱਕ ਅਕਾਲੀ ਦਲ ਇਹ ਜਿਮਨੀ ਚੋਣ ਨਹੀਂ ਲੜਨਾ ਚਾਹੇਗਾ, ਸੋ BJP ਨੂੰ ਸਮਰਥਨ ਦੇ ਸਕਦਾ ਹੈ। ਜਿਸੇ ਕਰਕੇ ਇਹ BJP ਨੇ ਆਪਣੇ ਦੋ ਸੀਨੀਅਰ ਲੀਡਰ, ਜਿਹੜੇ ਕਿ ਅਕਾਲੀ ਦਲ ਸਮੇਂ ਬਹੁਤ ਜ਼ਿਆਦਾ ਅਕਾਲੀ ਦਲ ਨਾਲ ਇਹਨਾਂ ਦੀ ਨੇੜਤਾ ਸੀ, ਔਰ ਇਹ ਅਕਾਲੀ ਦਲ ਦੇ ਨਾਲ ਸਮਝੌਤਾ ਵੀ ਕਰ ਸਕਦੇ ਨੇ, ਔਰ ਅਕਾਲੀ ਦਲ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵਿੱਚ ਹੀ ਸਿਰਫ ਸਮਝੌਤਾ ਕਰ ਸਕਦਾ ਹੈ, ਗੱਠਜੋੜ ਕਰ ਸਕਦਾ ਹੈ ਔਰ BJP ਨੂੰ ਸਾਥ ਦੇ ਸਕਦਾ ਹੈ, ਜਿਸ ਨੂੰ ਲੈ ਕੇ BJP ਨੇ ਆਪਣੀਆਂ ਜਿਹੜੀਆਂ ਅੱਜ ਤਿਆਰੀਆਂ ਕੀਤੀਆਂ ਨੇ। ਔਰ BJP ਦੇ ਦੋ ਇਹੀ ਹਲਕਾ ਇੰਚਾਰਜ, ਜਿਹੜੇ ਇੰਚਾਰਜ ਤੇ ਸਹਿ ਇੰਚਾਰਜ ਲਾਏ ਗਏ ਨੇ, ਇਹਨਾਂ ਦੇ ਵੱਲੋਂ ਅੱਜ ਤੋਂ ਹੀ ਲੁਧਿਆਣਾ ਦੇ ਵਿੱਚ ਉਮੀਦਵਾਰ ਦੀ ਪਹਿਚਾਣ ਕਰਨੀ ਸ਼ੁਰੂ ਕਰ ਦਿੱਤੀ ਹੈ। ਸੋ ਅਵਿਨਾਸ਼ ਰਾਏ ਖੰਨਾ, ਜਿਹੜੇ ਕਿ ਬਹੁਤ ਹੀ ਸੀਨੀਅਰ ਲੀਡਰ ਨੇ ਔਰ ਬੜੇ ਹੀ ਜਿਹੜੇ ਲਿਆਕਤ ਵਾਲੇ ਨੇ, ਉਹ ਬੜਾ ਸੋਚ ਸਮਝ ਕੇ ਫੈਸਲਾ ਲੈਂਦੇ ਨੇ। ਉਹਨਾਂ ਦੇ ਵੱਲੋਂ ਜੋ ਵੀ ਹਾਈ ਕਮਾਨ ਨੂੰ ਦੱਸਿਆ ਜਾਵੇਗਾ, ਹਾਈ ਕਮਾਨ ਉਹਨਾਂ ਦੇ ਉੱਪਰ ਮੋਹਰ ਲਾਵੇਗੀ। ਸੋ ਦੂਸਰੇ ਪਾਸੇ punjab BJP ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਵੀ ਇਹਨਾਂ 'ਤੇ ਵਿਸ਼ਵਾਸ ਜਤਾਇਆ ਹੈ। ਸੁਨੀਲ ਕੁਮਾਰ ਜਾਖੜ ਜੋ ਕਿ ਨਵੇਂ ਨੇ BJP ਵਿੱਚ, ਉਹਨਾਂ ਨੂੰ ਇਸ ਬਾਰੇ ਪੂਰੀ ਜਿਹੜੀ ਜਾਣਕਾਰੀ ਨਹੀਂ। ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਵਧੀਆ ਪ੍ਰਦਰਸ਼ਨ ਦਿਖਾਇਆ ਸੀ, ਪਰ ਵਿਧਾਨ ਸਭਾ ਚੋਣਾਂ ਦੇ ਵਿੱਚ ਸੁਨੀਲ ਕੁਮਾਰ ਜਾਖੜ ਦਾ ਜਿਹੜਾ ਕਿ ਪਿਛਲੇ 4 ਜਿਮਨੀ ਚੋਣਾਂ ਹੋਈਆਂ, ਉਦੋਂ ਵੀ ਇੰਨਾ ਜ਼ਿਆਦਾ ਉਹਨਾਂ ਨੇ ਆਪਣਾ ਪ੍ਰਭਾਵ ਨਹੀਂ ਛੱਡਿਆ। ਸੋ ਇਸੇ ਕਰਕੇ ਹੀ ਅਵਿਨਾਸ਼ ਰਾਏ ਖੰਨਾ ਤੇ ਵਿਜੇ ਸਾਂਪਲਾ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਜੋ aam aadmi party ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਜੋ ਕਿ ਆਪਣਾ ਉਮੀਦਵਾਰ ਇੱਕ ਬਹੁਤ ਹੀ ਵੱਡਾ ਚਿਹਰਾ ਹੈ, ਉਦਯੋਗਪਤੀ ਹੈ, ਰਾਜ ਸਭਾ ਮੈਂਬਰ ਸੀ ਸੰਜੀਵ ਅਰੋੜਾ, ਉਹਨਾਂ ਨੂੰ ਪਹਿਲਾਂ ਹੀ ਜਿਹੜਾ ਕਿ ਮੰਤਰੀ ਵੀ ਬਣਾਉਣਾ ਚਾਹੁੰਦੀ ਹੈ। ਉਹਨਾਂ ਨੂੰ ਮੰਤਰੀ ਬਣਾ ਕੇ ਬਾਅਦ ਵਿੱਚ ਚੋਣ ਜਿਹੜਾ ਕਿ ਉਹਨਾਂ ਨੂੰ ਉਤਾਰਿਆ ਜਾਵੇ, ਤਾਂ ਕਿ ਉਹ ਚੋਣ ਸੌਖੇ ਢੰਗ ਨਾਲ ਜਿੱਤ ਸਕਣ, ਲੋਕ ਜਿਹੜੇ ਕਿ ਇੱਕ ਮੰਤਰੀ ਦੇ ਚਿਹਰੇ ਨੂੰ ਵੇਖਣ। ਇਸੇ ਕਰਕੇ ਮੰਤਰੀ ਮੰਡਲ 'ਚ ਫੇਰਬਦਲ ਦੀਆਂ ਸੰਭਾਵਨਾਵਾਂ ਚੱਲ ਰਹੀਆਂ ਨੇ aam aadmi party ਵਿੱਚ। ਸੋ ਸੰਜੀਵ ਅਰੋੜਾ ਨੇ ਵੀ ਇਹ ਸ਼ਰਤ ਰੱਖੀ ਸੀ ਕਿ ਮੈਨੂੰ ਮੰਤਰੀ ਮੰਡਲ ਵਿੱਚ ਲਓਗੇ ਤਾਂ ਮੈਂ ਰਾਜ ਸਭਾ ਦੀ ਸੀਟ ਛੱਡਾਂਗਾ, ਜੋ ਕਿ ਸੰਜੀਵ ਅਰੋੜਾ ਦੇ ਮੁਕਾਬਲੇ ਹੁਣ BJP ਤੇ ਕਾਂਗਰਸ ਵੱਲੋਂ ਕੋਈ ਵੱਡਾ ਚਿਹਰਾ ਉਮੀਦਵਾਰ 'ਚ ਉਤਾਰਨ ਦੀਆਂ ਤਿਆਰੀਆਂ ਨੇ। BJP ਕਿਸ ਨੂੰ ਉਮੀਦਵਾਰ ਬਣਾਉਂਦੀ ਹੈ, ਆਉਣ ਵਾਲੇ ਕੁਝ 2 ਦਿਨਾਂ ਦੇ ਇਹ ਫੈਸਲਾ ਹੋ ਜਾਏਗਾ, ਜੋ ਕਿ ਅਗਲੇ ਹਫ਼ਤੇ ਤੱਕ BJP ਵੱਲੋਂ ਉਮੀਦਵਾਰ ਉਤਾਰ ਦਿੱਤਾ ਜਾਵੇਗਾ। ਸੋ ਇੰਚਾਰਜ ਤੇ ਸਹਿ ਇੰਚਾਰਜ ਦੇ ਵੱਲੋਂ ਆਪਣੀ ਜਿਹੜੀ ਪੂਰੀ ਤਰ੍ਹਾਂ ਸ਼ਨਾਖਤ ਕੀਤੀ ਜਾ ਰਹੀ ਹੈ, ਕਿਸ ਨੂੰ ਉਮੀਦਵਾਰ ਬਣਾਇਆ ਜਾਵੇ।